ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ।
ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਧਰਮਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਧਰਮਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਧਰਮਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ।
ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਧਰਮਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਧਰਮਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਧਰਮਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਧਰਮਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ।
ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਦਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਦਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ। ਰਹਾਉ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਦਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ।
ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ।
ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਦਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਦਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਵਰ ਦਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ।
ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਭਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਭਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਭਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ।
ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਭਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਭਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇਦਾਰਾ ਮਹਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ। ਮਿਥਿਆ ਪਹਿਰਤ ਖਾਤ ਰਹਾ। ਤਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਭਤ ਮਤ। ਮਿਰਗ ਤ੍ਰਿਸ਼ਨਾ ਦੇਖ ਰਚਿਓ, ਬਾਬਰ ਧਰਮਸ਼ਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।